ਹੈਲੋ ਗਾਇਸ, ਗੁੱਡ ਮਾਰਨਿੰਗ ਜੀ। ਸਵਾਗਤ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਆਪਣੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਆਪਣੇ ਘਰੋਂ। ਬਾਕੀ ਆਪਾਂ ਰੈਡੀ ਹੋ ਚੁੱਕੇ ਹਾਂ ਆਪਣੀ ਰਾਈਡ ਦੇ ਲਈ। ਅੱਜ ਦੀ ਰਾਈਡ ਆਪਣੀ ਹੋਣ ਵਾਲੀ ਆ ਆਪਣੇ ਜਠੇਰਿਆਂ ਨੂੰ। ਆਪਾਂ ਜਾਣਾ ਹੈ ਆਪਣੇ ਜਠੇਰਿਆਂ ਨੂੰ, ਜਿੱਥੇ ਕਿ ਹਰੇਕ ਸਾਲ ਦੇ ਬਾਅਦ ਮੇਲਾ ਲੱਗਦਾ। ਸੋ ਬਸ ਉੱਥੇ ਅਖੰਡ ਪਾਠ ਰੱਖਿਆ ਹੋਇਆ ਆ, ਚੱਲੇ ਹਾਂ ਆਪਾਂ। ਬਾਕੀ ਤੁਹਾਨੂੰ ਮਿਲਦੇ ਹਾਂ ਆਪਣੇ ਮੋਟੋ ਵਲੌਗ 'ਚ ਸ਼ਿਫਟ ਹੋ ਕੇ ਪ੍ਰੋਪਰ ਤਰੀਕੇ ਨਾਲ। ਬਾਏ। ਸੋ ਫਾਈਨਲੀ ਗਾਇਸ, ਆਪਾਂ ਸ਼ਿਫਟ ਹੋ ਗਏ ਸੀਗੇ ਆਪਣੇ ਮੋਟੋ ਵਲੌਗ ਦੇ ਪ੍ਰੋਪਰ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਆਪਣਾ ਜ਼ਰੂਰੀ ਹੈਗਾ ਆ ਆਪਣੇ ਮੋਟਰਸਾਈਕਲ 'ਚ ਤੇਲ ਹੋਣਾ, because ਤੇਲ ਹੋਣਾ ਬਹੁਤ ਜ਼ਰੂਰੀ ਹੈ। ਜੇ ਤੇਲ ਨਾ ਹੋਊਗਾ ਫਿਰ ਆਪਾਂ ਜਾਵਾਂਗੇ ਕਿੱਦਾਂ? ਬਸ ਫਿਰ ਹੁਣ ਆਪਾਂ ਪਹੁੰਚ ਗਏ ਸੀਗੇ ਪੰਪ 'ਤੇ, ਅਤੇ ਬਸ ਫਿਰ ਹੁਣ ਪਵਾਉਂਦੇ ਹਾਂ ਤੇਲ ਤੂਲ, ਘੋੜੇ ਦੀ ਟੈਂਕੀ ਫੁੱਲ ਕਰਾਈਏ। ਬਾਕੀ ਇੱਧਰ ਆ ਪਤਾ ਨਹੀਂ ਸੰਗਤਾਂ ਕਿੱਧਰ ਨੂੰ ਜਾ ਰਹੀਆਂ ਆ। ਸੋ ਦੇਖਦੇ ਹਾਂ ਕਿੱਦਾਂ ਦਾ ਰਹਿੰਦਾ ਆਪਣਾ ਅੱਜ ਦਾ ਦਿਨ। ਹੋਪ ਸੋ ਕਿ ਅੱਜ ਆਪਾਂ ਇੰਜੋਏ ਕਰੀਏ, ਕਿਉਂਕਿ ਆਪਾਂ ਨੇ ਜਾਣਾ ਹੈਗਾ ਜਠੇਰਿਆਂ ਨੂੰ, ਕਿਉਂਕਿ ਉੱਥੇ ਮੇਰੀਆਂ ਫਰੈਂਡਸ ਵੀ ਹੋਣੀਆਂ ਦੋ। ਬਾਕੀ ਤੁਹਾਨੂੰ ਵੀ ਮਿਲਾਵਾਂਗੇ ਉਹਨਾਂ ਦੇ ਨਾਲ, ਜੇਕਰ ਉਹਨਾਂ ਨੇ ਮੈਨੂੰ ਵਲੌਗ ਬਣਾਉਣ ਦਿੱਤਾ। ਬਾਕੀ ਤੁਸੀਂ ਆ ਸਾਹਮਣੇ ਰਿਐਕਸ਼ਨ ਚੈੱਕ ਕਰ ਸਕਦੇ ਹੋਣੇ, ਆਪਾਂ ਨੂੰ ਕਿੰਨਾ ਤਕੜਾ ਰਿਐਕਸ਼ਨ ਮਿਲਿਆ ਸੀ। ਜਿੰਨੇ ਵੀ ਇਹਦੇ ਵਿੱਚ ਟੈਂਪੂ 'ਚ ਬੈਠੇ ਆ, ਸਾਰੇ ਜਣੇ ਮੇਰੇ ਵੱਲ ਹੀ ਦੇਖ ਰਹੇ ਆ। I think ਉਹਨਾਂ ਨੇ ਫਸਟ ਟਾਈਮ ਕੁਛ ਦੇਖਿਆ ਹੋਣਾ ਇੱਦਾਂ ਦਾ, ਕਹਿੰਦੇ ਹੋਣੇ ਪਤਾ ਨਹੀਂ ਕੀ ਕੀਤਾ ਹੈ ਕੁੜੀ ਨੇ, ਜੋ ਵੀ ਆ। ਚਲੋ ਬਾਕੀ ਹੁਣ ਦੇਖੋ, ਹੋਇਆ ਆਇਆ ਹੀ ਨਹੀਂ ਕੋਈ। ਭਾਜੀ ਆ ਜਾਓ ਯਾਰ। ਯਾਰ ਪਾਈਪ ਦਾ ਹਾਰਟ ਬਣਿਆ ਆ, ਮੇਰੇ ਦਿਮਾਗ 'ਚ ਹੁਣ ਆਇਆ ਪਾਈਪ ਦਾ ਹਾਰਟ ਬਣਿਆ ਹੈ, ਬਟ ਪੁੱਠਾ ਬਣਿਆ ਆ। ਜੇ ਕਿਸੇ ਨੇ ਦੇਖਣਾ ਦੁਬਾਰਾ ਦੇਖ ਲਓ, ਚੈੱਕ ਕਰ ਸਕਦੇ, ਹਾਰਟ ਬਣਿਆ ਆ। ਬਾਕੀ ਸੌ ਦਾ ਪਾ ਦਿਓ ਭਾਜੀ। ਅਤੇ ਹੁਣ ਪਵਾਉਂਦੇ ਹਾਂ ਸੌ ਦਾ ਤੇਲ ਇਹਦੇ ਵਿੱਚ, ਕਿਉਂਕਿ ਹਜੇ ਆਪਣੀ ਸੈਲਰੀ ਨਹੀਂ ਆਈ ਆ। ਅਤੇ ਹੁਣ ਬਸ ਫਿਰ ਥੋੜ੍ਹਾ ਥੋੜ੍ਹਾ ਪਵਾ ਲਈਦਾ ਜਿੰਨੀ ਕੁ ਲੋੜ ਹੁੰਦੀ ਆ ਉਹਦੇ ਹਿਸਾਬ ਨਾਲ। ਬਾਕੀ ਪਾ ਦਿਓ ਤੇਲ। ਅਤੇ then ਉੱਧਰ ਪਰ ਜਿਹੜਾ ਟੈਂਪੂ 'ਚ ਬੈਠੇ ਸਾਰੇ ਹੀ ਇੱਧਰ ਨੂੰ ਦੇਖੀ ਜਾਂਦਾ ਟੱਬਰ। ਅਤੇ ਬਾਕੀ ਆਈ I don't know ਕਿ ਉਹਨਾਂ ਦੇ ਜਿਹੜੇ ਰਿਐਕਸ਼ਨ ਆ ਮੇਰੇ ਕੈਮਰੇ 'ਚ ਕੈਪਚਰ ਹੋ ਰਹੇ ਹੋਣੇ ਆ ਜਾਂ ਨਹੀਂ ਹੋ ਰਹੇ ਹੋਣੇ ਆ, ਬਟ ਹੋਪ ਸੋ ਹੋਪਫੁਲੀ ਹੋ ਰਹੇ ਹੋਣ, ਕਿਉਂਕਿ ਵਧੀਆ ਰਿਐਕਸ਼ਨ ਮਿਲ ਰਹੇ ਆ ਵੈਸੇ ਮੈਨੂੰ। ਬਾਕੀ ਹੁਣ ਜਦੋਂ ਵੀਡੀਓ ਐਡਿਟ ਕਰਾਂਗੇ ਉਸ ਸਮੇਂ ਪਤਾ ਲੱਗੂਗਾ ਹੋਇਆ ਜਾਂ ਨਹੀਂ ਹੋਇਆ। ਅਤੇ then finally ਆਪਣੇ ਘੋੜੇ ਦੀ ਧੌਣ ਲੱਗੀ ਹੈ ਗਿੱਲੀ ਹੋਣ। ਆ ਲਓ ਭਾਜੀ, ਅਤੇ ਪੈਸੇ ਪੂਸੇ ਦੇ ਦਿੱਤੇ ਆਪਾਂ ਨੇ ਭਾਜੀ ਨੂੰ। ਬਾਕੀ ਆਹ ਗੱਡੀ ਜਾ ਪਤਾ ਨਹੀਂ ਇੱਥੇ ਜਾਨੂ ਆ ਜਾਂਦਾ ਨਾ ਲਿਖ ਕੇ, ਜਾਨੂ ਰਾਈਡਰ ਕੋਈ ਮੁੰਡਾ ਆ ਉਹਦੇ ਪਪੂਲਰ ਆ।
ਅੱਛਾ ਜੀ।
ਉਹ ਫਿਰ ਤਨੂ ਦੀ ਥਾਂ ਤੇ ਜਾਨੂ ਭਰ ਹੋ ਜਾਂਦਾ, ਤਾਂ ਨਹੀਂ ਨਿਕਲਦਾ। ਆਹ ਦੇਖੋ ਨੀਚੇ।
ਕਰ ਦਿਓ, ਕਰ ਦਿਓ, ਕੀ ਕਰਨਾ।
ਸਬਸਕ੍ਰਾਈਬ, ਬੈਲ ਆਈਕਨ ਵੀ ਦੱਬੀ ਦਿੰਦੇ ਆ, ਨੋਟੀਫਿਕੇਸ਼ਨ ਆ ਜਾਇਆ ਕਰੂਗੀ, ਦੇਖ ਲਿਆ ਕਰਿਓ ਫਿਰ ਹੁਣ।
ਠੀਕ ਹੈ ਜੀ।
ਸੋ ਆਪਾਂ ਰਿਐਕਸ਼ਨ ਦੀ ਗੱਲ ਕਰਦੇ ਸੀਗੇ, ਰਿਐਕਸ਼ਨ ਆਪਾਂ ਨੂੰ ਮਿਲ ਚੁੱਕੇ ਆ ਤੜ ਤਕੜਾ ਜਿਹਾ, ਤੇ ਭਾਜੀ ਨੇ ਆਪਣੇ ਚੈਨਲ ਦਾ ਸਬਸਕ੍ਰਾਈਬ ਵੀ ਕਰਤਾ। ਉਹਨਾਂ ਨੇ ਪਹਿਲਾਂ ਵੀ ਪੁੱਛਿਆ ਸੀਗਾ, ਮੈਂ ਦੱਸਿਆ ਸੀ, ਬਟ ਉਹ ਕਹਿੰਦੇ ਨਿਕਲਿਆ ਨਹੀਂ। ਚਲੋ ਹੁਣ ਆਪਾਂ ਦੱਸ ਦਿੱਤਾ ਹੈ, ਕੱਢ ਕੇ ਆਏ ਆ ਆਪਣਾ ਚੈਨਲ। ਬਾਕੀ ਸਬਸਕ੍ਰਾਈਬ ਆਪਾਂ ਨੇ ਆਵੇ ਹੀ ਕਰਤਾ, ਭਾਜੀ ਕਹਿੰਦੇ ਸੀ ਕਰ ਦਿਓ, ਸੋ ਆਪਾਂ ਤਾਂ ਕੀਤਾ ਹੈ। ਵੈਸੇ ਤੁਸੀਂ ਨਾ ਸਮਝੋ ਕਿ ਹਾਂ ਆਪਣਾ ਸਬਸਕ੍ਰਾਈਬ ਕਰੀ ਜਾਂਦੀ ਆ। ਬਾਕੀ ਅੱਜ ਤਾਂ ਵੈਸੇ ਮੈਨੂੰ ਲੱਗਦਾ ਸੀਗਾ ਕਿ ਮੈਨੂੰ ਪੰਪ ਤੇ ਰਿਐਕਸ਼ਨ ਮਿਲੂਗਾ, ਜਿਹਦੇ ਕਰਕੇ ਮੈਂ ਕੈਮਰਾ ਥੋੜ੍ਹਾ ਜਿਹਾ ਅਪ ਰੱਖਿਆ ਸੀਗਾ। ਸੋ ਉਹ ਮਕਸਦ ਆਪਣਾ ਪੂਰਾ ਹੋ ਗਿਆ। ਬਾਕੀ ਇਹ ਗੱਡੀਆਂ ਅੱਜ ਬਾਬੇ ਦੇ ਪਤਾ ਨਹੀਂ ਕਿੱਥੇ ਨੂੰ ਜਾਈ ਜਾਂਦੀਆਂ ਭਰ ਭਰ ਕੇ, ਇਹ ਜਾਂਦੀਆਂ ਬਾਬੇ ਦੇ ਨਹੀਂ ਚੱਲੀਆਂ ਹੈਗੀਆਂ, ਜਿਹੜੇ ਆਪਣੇ ਲੇਬਰ ਵਾਲੇ ਬੰਦੇ ਨਹੀਂ ਹੁੰਦੇ। ਮੈਂ ਕਿਹਾ ਚਲੋ ਤੁਹਾਨੂੰ ਆਪਣਾ ਸਕੂਲ ਦਿਖਾ ਦਈਏ। ਆਹ ਹੈਗਾ ਆਪਣਾ ਸਕੂਲ। ਬਾਕੀ ਮੈਨੂੰ ਐਨ ਕੋਲ ਆ ਕੇ ਚੇਤੇ ਆਇਆ ਫੋਨ ਫੋਨ ਕਰ।
ਬਸ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ, ਮੱਥਾ ਟੇਕ ਲਿਆ ਸੀਗਾ ਅਤੇ ਅਰਦਾਸ ਸ਼ੁਰੂ ਹੋ ਗਈ ਸੀ। ਅਸੀਂ ਵੀ ਆਪਣੀ ਹਾਜ਼ਰੀ ਲਵਾਉਂਦੇ, ਤੁਸੀਂ ਸਾਰੇ ਜਾਣੇ ਵੀ ਮੱਥਾ ਟੇਕੋ ਅਤੇ ਆਪਣੀ ਹਾਜ਼ਰੀ ਲਵਾਓ। ਬਸ ਹੁਣ ਸੁਣੋ ਗੁਰੂ ਬਾਬਿਆਂ ਦੀ ਬਾਣੀ ਅਤੇ ਬਸ ਫਿਰ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ। ਅਰਦਾਸ ਤੋਂ ਬਾਅਦ ਬੀਬੀਆਂ ਇੱਧਰ ਬਣਾ ਰਹੀਆਂ ਆ ਲੰਗਰ ਅਤੇ ਦੇਖਦੇ ਦੇਖਦੇ ਆਪਾਂ ਨੂੰ ਇੱਥੇ ਮਿਲ ਗਿਆ ਸੀਗਾ ਕੜਾਹ ਪ੍ਰਸ਼ਾਦ, ਜਿਹੜਾ ਕਿ ਮੇਰਾ ਬਹੁਤ ਫੇਵਰੇਟ ਆ।
ਬਸ ਵੀ ਗਾਇਸ, ਆਪਣਾ ਜਿਹੜਾ ਸਵੇਰ ਦਾ ਵਲੋਗ ਆ ਉਹ ਆਪਣਾ ਸ਼ੁਰੂ ਹੋ ਰਿਹਾ ਹੈ ਆਪਣੇ ਜਠੇਰਿਆਂ ਤੋਂ। ਆਪਾਂ ਆ ਗਏ ਸੀਗੇ ਟਾਈਮ ਨਾਲ ਹੀ, ਤੇ ਹੁਣ ਟਾਈਮ ਅੱਠ ਨੌ ਕੁ ਵੱਜ ਗਏ ਹੋਣੇ ਆ। ਤੇ ਹੁਣ ਬਸ ਫਿਰ ਸੇਵਾ ਸੁਵਾ ਕਰਦੇ ਥੋੜ੍ਹੀ ਜਿਹੀ, ਦਸ ਕੁ ਵਜੇ ਜਾਣਾ ਹੈਗਾ ਆਪਾਂ ਨੇ ਕੰਮ ਤੇ। ਆ ਰਹੇ ਭਾਂਡੇ, ਇੱਥੋਂ ਚੱਕਣ ਆਏ ਆਪਾਂ ਗਲਾਸ, ਬਹੁਤ ਵਾ, ਇੰਨੇ ਕੁ ਇੰਨੇ ਕੁ ਲੈ ਜਾਂਦੇ ਆ। ਬਾਕੀ ਹੁਣ ਫਿਰ ਥੋੜ੍ਹਾ ਜਿਹਾ ਉੱਧਰ ਨੂੰ ਵਲੋਗ ਬਣਾਉਣਾ ਔਖਾ ਲੱਗਦਾ, ਕਿਉਂਕਿ ਸਾਰੇ ਜਣੇ ਜਾਣਦੇ ਆ, ਕਹਿਣਾ ਵੀਡੀਓ ਬਣਾਉਂਦੀ ਆ। ਸੋ ਮਿਲਦੇ ਤੁਹਾਨੂੰ ਨੈਕਸਟ ਕਲਿੱਪ 'ਚ, ਦੇਖਦੇ ਅੱਜ ਕੀ ਹੁੰਦਾ। ਵੈਸੇ ਕੱਲ੍ਹ ਵੀ ਬਹੁਤ ਇੰਜੋਏ ਕੀਤਾ ਆਪਾਂ ਨੇ। ਅੱਜ ਹੈਗਾ ਸੈਕਿੰਡ ਡੇ, ਕੱਲ੍ਹ ਨੂੰ ਪੈ ਜਾਣਾ ਭੋਗ। ਸੋ ਕੱਲ੍ਹ ਦੀ ਤਾਂ ਆਪਾਂ ਨੇ ਛੁੱਟੀ ਲੈ ਲਈ ਹੈ ਵੈਸੇ। ਬਸ ਵੀ ਮਿੱਤਰੋ, ਤੁਸੀਂ ਅੰਬੀਆਂ ਚੈੱਕ ਕਰੋ ਕਿੰਨੀਆਂ ਲੱਗੀਆਂ ਆ। ਕੱਲ੍ਹ ਤਾਂ ਦੀਦੀਆਂ ਨਹੀਂ ਸੀਗੀਆਂ, ਅੱਜ ਚੈੱਕ ਕਰੋ ਅੰਬੀਆਂ। ਵੀ ਗਾਇਸ, ਆਪਾਂ ਪਹੁੰਚ ਗਏ ਸੀ, ਆ ਖੜੀ ਆਪਣੀ ਗੱਡੀ। ਬਾਕੀ ਇੱਧਰ ਅੱਜ ਦੇਖੋ ਸੰਗਤ ਦੇ ਦਰਸ਼ਨ ਕਰੋ, ਅੱਜ ਕੱਲ੍ਹ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ। ਬਾਕੀ ਉਹ ਤਾਂ ਥੋੜ੍ਹਾ ਜਿਹਾ ਆਪਣੀ ਇੱਧਰ ਰੋਟੀਆਂ ਪਾਣੀਆਂ ਤਾਂ ਬਣ ਗਈਆਂ, ਬਸ ਕੱਲ੍ਹ ਦੀਆਂ ਤਿਆਰੀਆਂ ਹੋ ਰਹੀਆਂ। ਇੱਧਰ ਕੀ ਕੱਢਦੇ ਪਏ ਆ, ਇਹ ਪਤਾ ਨਹੀਂ ਕੀ ਬਣਦਾ ਪਿਆ ਹੈ, ਪਤਾ ਹੀ ਨਹੀਂ। ਸੰਗਤ ਦੇ ਦਰਸ਼ਨ ਕਰੋ, ਆਪਾਂ ਚੱਲੇ ਆ ਭਾਂਡਿਆਂ ਦੀ ਸੇਵਾ ਕਰਨ, ਭਾਂਡੇ ਧੋਣ। ਅੱਜ ਤੁਹਾਨੂੰ ਮਿਲਾਉਂਦੇ ਆਪਣੇ ਭਲਵਾਨ ਨਾਲ ਵੀ। ਭਲਵਾਨ ਜੀ ਉਹ ਪਹੁੰਚੇ ਹੋਏ ਸਵੇਰ ਦੇ, ਆਪਾਂ ਹੋ ਗਏ ਆ ਲੇਟ। ਤੇ ਬਾਕੀ ਕੱਲ੍ਹ ਨੂੰ ਪੂਰੀਆਂ ਮਹਿਫਲਾਂ ਸਜਣੀਆਂ ਆ। ਇੱਕ ਦੋਨੇ ਫਰੈਂਡਸ ਆ ਮੇਰੇ, ਦੋਨਾਂ ਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ, ਤਿੰਨਾਂ ਜਾਣਿਆਂ ਨੇ ਫਿਰ ਘੈਂਟ ਹੋਏਗਾ।
ਆ ਕੁੜੀ ਨੇ ਝੱਗ ਦੇਖੋ ਕਿੰਨੀ ਕੀਤੀ ਇਹਦੇ ਸਿਰ ਤੇ ਸਜਾਉਣੀ। ਆਪਣੀ ਸੁੰਦਰ ਸ਼ਕਲ ਦਿਖਾਈਏ। ਸੇਵਾ ਚੱਲ ਰਹੀ ਆ। ਕੁੜੀ ਨੇ ਝੱਗ ਦੇਖੋ ਕਿੰਨੀ ਕਰ ਲਈ ਆ ਪਾਣੀ 'ਚ। ਝੱਗ ਝੱਗ ਦਿਖ ਰਹੀ ਹੈ। ਮੇਰਾ ਪਾਣੀ ਨਹੀਂ ਭਰਿਆ ਹਜੇ ਤੱਕ। ਹੁਣ ਸਜਾ ਤੇ ਮੌਕਾ। ਇਹਨੇ ਮੇਰੇ ਕਿੱਡਾ ਵੱਡਾ ਸਜਾਇਆ ਸੀ। ਮੇਰੇ ਬੋਲ, ਤੇਰੀ ਵੀਡੀਓ ਪਊਗੀ। ਬੋਲ।
ਹੱਥ ਪਰੇ ਕਰ, ਸਿੱਧਾ ਕਰ ਮੂੰਹ, ਮੂੰਹ ਸਿੱਧਾ, ਹੱਥ ਥੱਲੇ।
ਕਰ ਮੈਂ ਨਹੀਂ ਖਾਣੀ ਅਸੀਂ। ਸ਼ਾਇਦ ਚੰਗੀ ਤਰ੍ਹਾਂ ਸੁਣਿਆ ਨਹੀਂ ਤੁਸੀਂ। ਸਾਡਾ ਭਲਵਾਨ ਕੱਲਾ ਹੀ ਲੱਗਾ ਆ। ਭਲਵਾਨ ਜੀ ਪਏ ਰਹਿਣੇ ਪਏ। ਆਲੂ ਕੀ ਪਕੌੜੇ ਖਾਣੇ ਆ ਭਰਾਵਾ? ਸਾਡੇ ਕੰਮ ਵਾਲੇ ਕਹਿੰਦੇ ਸਾਨੂੰ ਪਕੌੜੇ ਦੇ ਦਿਓ। ਮੈਂ ਕਿਹਾ ਕੋਈ ਨਹੀਂ ਭਰਾਵਾ, ਇਹੀ ਕੰਮ ਆ ਸਾਨੂੰ।
ਬਸ ਵੀ ਮਿੱਤਰੋ, ਹੁਣ ਟਾਈਮ ਹੋ ਗਿਆ ਸੀਗਾ ਘਰ ਨੂੰ ਜਾਣ ਦਾ ਅਤੇ ਬਾਕੀ ਮੇਰੀ ਫਰੈਂਡ ਨੇ ਪਿੱਛੋਂ ਫੋਨ ਲੈ ਕੇ, ਜਿਹੜੇ ਆਪਣਾ ਭਲਵਾਨ ਜੀ ਆ, ਉਹੀ ਰਿਕਾਰਡ ਕਰਦੀ ਪਈ ਸੀਗੀ ਅਤੇ ਬਾਅਦ 'ਚੋਂ ਮੈਂ ਕਲਿੱਪ ਐਡ ਕੀਤੀ ਹੈ। ਅਤੇ ਬਸ ਹੁਣ ਸਮਾਂ ਹੋ ਗਿਆ ਸੀ ਆਪਣਾ ਘਰ ਨੂੰ ਜਾਣ ਦਾ, Then ਜਾ ਰਹੇ ਹਾਂ।
ਭਰਾਵਾ, ਕਈ ਵਾਰ ਮੈਨੂੰ ਭੁਲੇਖਾ ਲੱਗ ਜਾਂਦਾ ਫੋਨ ਦਾ। ਫੋਨ ਮੈਂ ਹੈਲਮਟ ਤੇ ਲਾਇਆ ਹੁੰਦਾ, ਮੈਂ ਜੇਬਾਂ 'ਚ ਹੱਥ ਮਾਰਦੀ ਰਹਿੰਦੀ ਆ।
ਬਾਕੀ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ, ਕਿਉਂਕਿ ਅੱਜ ਤਾਂ ਕੁਛ ਦਿਸਣਾ ਹੀ ਨਹੀਂ, ਵੈਸੇ ਵੀ ਹਨੇਰਾ ਹੀ ਹੋ ਗਿਆ ਹੈ।
ਮੈਂ ਕਿਹਾ ਮੇਰਾ ਫੋਨ ਰਹਿ ਗਿਆ। ਦੋ ਵਾਰ ਮੇਰੇ ਨਾਲ ਏਦਾਂ ਹੋ ਗਿਆ।
ਚੱਲਦੇ ਹਾਂ ਘਰ ਨੂੰ, ਬਾਏ।
ਮੈਂ ਤੇ ਚੇਤੇ ਆਉਂਦਾ ਫੋਨ ਤਾਂ ਮੋਰੂ।
ਆਹ ਹੈਗਾ ਜੀ ਨੈਕਸਟ ਡੇ। ਸੌਰੀ ਕਿ ਅੱਜ ਪੂਰਾ ਵਲੋਗ ਨਹੀਂ ਆਊਗਾ, ਥੋੜ੍ਹਾ ਜਿਹਾ ਮੂਡ ਅਪਸੈਟ ਆ, ਸੋ ਆਪਾਂ ਕੁਛ ਕੁਛ ਕਲਿੱਪਸ ਐਡ ਕਰ ਦਿੱਤੀਆਂ, ਕਿਉਂਕਿ ਕਾਫੀ ਦਿਨਾਂ ਦੇ ਬਾਅਦ ਵਲੋਗ ਆ ਰਿਹਾ ਹੈ, ਆਈ ਨੋ। ਅਤੇ ਬਾਕੀ ਇੰਜੋਏ ਕਰੋ ਤੁਸੀਂ ਵਲੋਗ ਨੂੰ। ਬਾਏ।
ਇਹ ਸਪਾਈਡਰਮੈਨ ਕਿੱਥੇ? ਸਪਾਈਡਰਮੈਨ, ਅੱਛਾ ਸਪਾਈਡਰਮੈਨ ਹੈ, ਕਹਿੰਦੇ ਸਪਾਈਡਰਮੈਨ। ਆ ਕਿਹੜਾ ਮੈਨ ਆ? ਮੂੰਹ ਲੁਕੋਈ ਜਾਂਦਾ। ਆ ਦੋਨੇ ਕੁੜੀਆਂ ਵਲੌਗ ਵਲੌਗ ਲੱਗੀਆਂ ਕਰਨ। ਇਹਨਾਂ ਦੇ ਵਲੌਗ ਮੈਂ ਬਣਾਉਂਦੀ ਆ। ਵਲੌਗ ਵਲੌਗ। ਹੁਣ ਕਿੱਥੇ ਚੱਲੀਆਂ? ਵਲੌਗ ਵਲੌਗ ਆ ਜਾ, ਤੁਹਾਡਾ ਵਲੌਗ ਬਣਾਵਾਂ।
ਤੋੜ ਜਾ, ਵੀਡੀਓ ਬੰਦ ਕਰ। ਅੱਜ ਆਪਾਂ ਜਠੇਰੇ ਨੂੰ ਚੱਲੇ।
ਜਠੇਰੇ ਪਹੁੰਚ ਗਏ ਸੀ ਗਾਇਜ਼, ਪਰ ਮੇਰਾ ਦਿਲ ਨਹੀਂ ਕੀਤਾ ਸ਼ੂਟ ਕਰਨ ਨੂੰ।
ਗਾਇਸ, ਮੇਰਾ ਲੰਗਰ ਖਾਣ ਦਾ ਮਨ ਨਹੀਂ ਸੀ ਅੱਜ।
ਲੰਗਰ ਖਾਣ ਦਾ ਮਨ ਸੀਗਾ, ਉਹ ਜਗ੍ਹਾ ਨਹੀਂ ਮਿਲੀ।
ਗਾਇਸ, ਸਾਨੂੰ ਧੱਕੇ ਧੁੱਕੇ ਮਾਰ ਗਾਇਸ, ਸਾਨੂੰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢਤਾ।
ਜਗ੍ਹਾ ਨਹੀਂ ਤੇ ਰਾਤੀ ਹੋ ਗਈ। ਉਹ ਇਹ ਆਂਟੀ ਦਾ ਹੀ ਸਾਹਮਣੇ ਲੱਗਾ, ਉਹਨੇ ਤਿੰਨ ਬੰਦਿਆਂ ਦੀ ਜਗ੍ਹਾ ਘੇਰ ਲਈ, ਦੋ ਦੋ ਕਰਕੇ।
ਇਹ ਆ ਵਲੌਗ ਪਿਆ ਨਾ, ਦੋ ਦੋ ਐ ਕਰਕੇ ਇਹਨੂੰ ਹੀ ਚੱਕ ਦਿੱਤਾ ਉਹਨੇ।
ਥੋੜਾ ਏਦਾਂ ਹੋਈਦਾ ਹੁੰਦਾ ਵੀ ਤੂੰ ਕਿੱਦਾਂ ਆਂਟੀ ਵਿੱਚ ਬੜੀ ਜਾਂਦੀ।
ਆਹ, ਇਹ ਹੋਰ ਅੱਗੇ ਹੋ ਗਈ।
ਉਹ ਕਹਿੰਦੀ ਉਹ ਗਏ ਹੋਰ ਐ ਹੋ ਗਈ।
ਉਹ ਜ਼ਿਆਦਾ ਭੁੱਖ ਲੱਗੀ ਹੋਊਗੀ।
ਅਗਲੀ ਕਹਿੰਦੀ ਮੈਂ ਅੱਜ ਆਪਣੇ ਹੱਥ ਵਰਤਣਾ।
ਗਾਇਸ, ਵਲੌਗ ਬਣ ਰਿਹਾ, ਵਲੌਗ ਬਣ ਰਿਹਾ।
ਮੈਂ ਕਿਹਾ ਹੱਥ ਬਣ ਗਿਆ।
ਜੇ ਜੇ ਇਹ ਪਿਆ ਨਾ
ਆ ਮੇਰੀਆਂ ਰੀਸਾਂ ਲਾਉਂਦੀਆਂ ਦੋ ਹੀ ਜਾਣੀ।
ਤਾਂ ਤੂੰ ਉੱਡ ਲਈ।
ਤੂੰ ਗਈ, ਘਰ ਆ ਕੇ ਕੁੱਟਣੀ ਦੇਖੀ।
ਹੱਥ ਲਾ ਕੇ ਦੇਖੀ।
ਦੇ ਦਿੱਤੇ।
ਇਹਨੇ ਦੇ ਕਿੱਦਾਂ ਹੱਥ ਚ ਫੜੀ ਆ।
ਡਰ ਨੀ ਲੱਗਦਾ।
ਨਹੀਂ।
ਜੀ ਜੀ ਮੰਮੀ ਨੂੰ ਦਿਖਾਈਏ।